ਨਵਾਂਸ਼ਹਿਰ ਦੇ ਬੀਡੀਸੀ ਬਲੱਡ ਸੈਂਟਰ ਵਿਖੇ ਲੱਗਾ ਸਵੈ ਇੱਛਕ ਖੂਨਦਾਨ ਕੈਂਪ। ਜਿਲਾ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਵਿਖੇ ਮਿਲੀ ਜਾਣਕਾਰੀ ਮੁਤਾਬਕ ਬੀਡੀਸੀ ਬਲੱਡ ਬੈਂਕ ਰਾਹੋਂ ਰੋਡ ਨਵਾਂ ਸ਼ਹਿਰ ਵਿਖੇ ਸਵੈ ਇੱਛਕ ਖੂਨਦਾਨ ਕੈਂਪ ਲਗਾਇਆ ਗਿਆ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਡਾਕਟਰ ਅਜੇ ਬੱਗਾ ਨੇ ਦੱਸਿਆ ਹੈ ਕਿ ਸਾਨੂੰ ਵੱਧ ਤੋਂ ਵੱਧ ਖੂਨਦਾਨ ਕਰਕੇ ਇੱਕ ਵਧੀਆ ਦਾਨੀ ਬਣਨਾ ਚਾਹੀਦਾ ਹੈ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂ ਸ਼ਹਿਰ।
ਪਰਮ ਸਤਿਕਾਰਯੋਗ ਪਰਮ ਪੂਜਨੀਏ ਗੁਰੂ ਰਵਿਦਾਸ ਜੀ ਮਹਾਰਾਜ ਜੀ ਨੂੰ ਸਮਰਪਿਤ ਪਿੰਡ ਕਾਹਮਾ ਦੇ ਨਿਵਾਸੀਆਂ ਵੱਲੋਂ ਅੱਜ ਖੂਨਦਾਨ ਕੈਂਪ ਲਗਵਾਇਆ ਜਾ ਰਿਹਾ ਹੈ, ਜਿਹਦੇ ਕਿ ਦੋ ਹਿੱਸੇ ਹਨ। ਇੱਕ ਕਾਹਮਾ ਵਿਖੇ ਖੂਨਦਾਨ ਕੈਂਪ ਲੱਗਾ ਹੋਇਆ ਹੈ, ਦੂਸਰਾ ਬਲੱਡ ਡੋਨਰ ਸੈਂਟਰ ਦੇ ਵਿੱਚ ਖੂਨਦਾਨ ਕੈਂਪ ਲੱਗਾ ਹੈ। ਸਾਡੇ ਮੋਟੀਵੇਟਰ ਸ਼੍ਰੀ ਮੁਕੇਸ਼ ਕੁਮਾਰ ਜੀ ਨੇ ਬਹੁਤ ਸ਼ਲਾਘਾਯੋਗ ਕੰਮ ਕੀਤਾ ਹੈ ਕਿ ਗੁਰੂ ਮਹਾਰਾਜ ਨੂੰ ਯਾਦ ਕਰਨ ਦੇ ਵਾਸਤੇ ਵਿਸ਼ਾਲ ਦੋ ਖੂਨਦਾਨ ਕੈਂਪ ਲਗਵਾਏ ਆ। ਖੂਨਦਾਨ ਕੈਂਪ ਲਗਾਉਣਾ ਇੱਕ ਬੜਾ ਹੀ ਪੁੰਨ ਦਾ ਕੰਮ ਹੈ, ਨੇਕ ਕੰਮ ਹੈ, ਕਿਉਂਕਿ ਖੂਨਦਾਨ ਕੈਂਪ ਵਿੱਚ ਜਿਹੜਾ ਖੂਨ ਇਕੱਠਾ ਹੁੰਦਾ ਵੈ, ਸਿਵਲ ਹਸਪਤਾਲਾਂ, ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਖੂਨ ਦੀ ਘਾਟ ਸਦਕਾ ਦਾਖਲ ਮਰੀਜ਼ਾਂ ਦੀ ਬੁਝ ਰਹੀ ਜੀਵਨ ਜੋਤ ਨੂੰ ਜਗਮਗਾਏ ਰੱਖਣ ਦੇ ਵਿੱਚ ਇਸ ਦੇ ਨਾਲ ਸਹਾਇਤਾ ਮਿਲਦੀ ਹੈ। ਖੂਨਦਾਨ ਕਰਨ ਨਾਲ ਜਿੱਥੇ ਇੱਕ ਵਿਅਕਤੀ ਦੀ ਅਸੀਂ ਜਾਨ ਬਚਾ ਸਕਦੇ ਹਾਂ, ਉੱਥੇ ਖੂਨਦਾਨ ਕਰਨ ਦੇ ਨਾਲ ਆਪਸੀ ਭਾਈਚਾਰਕ ਸਾਂਝ ਜਿਹੜੀ ਹੈ ਉਹ ਵੱਧਦੀ ਹੈ। ਆਹੀ ਗੁਰੂ ਮਹਾਰਾਜ ਦਾ ਸਾਰਿਆਂ ਤੋਂ ਵੱਡਾ ਸੰਦੇਸ਼ ਹੈ। ਬਲੱਡ ਡੋਨਰ ਕੌਂਸਲ ਦੇ ਬਲੱਡ ਸੈਂਟਰ ਵੱਲੋਂ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਖੂਨਦਾਨ ਨੂੰ ਆਪਣੇ ਜੀਵਨ ਦਾ ਅਨਿੱਖੜਵਾਂ ਹਿੱਸਾ ਬਣਾਉਣ, ਜਿਸ ਦੇ ਅੰਤਰਗਤ ਹਰ 3 ਮਹੀਨੇ ਬਾਅਦ ਕੋਈ ਵੀ ਤੰਦਰੁਸਤ ਵਿਅਕਤੀ ਖੂਨਦਾਨ ਕਰ ਸਕਦਾ ਹੈ। ਖੂਨਦਾਨ ਦੇ ਨਾਲ ਨਾਲ ਦਰਸ਼ਕਾਂ ਨੂੰ ਬੇਨਤੀ ਹੈ ਕਿ ਪਲੇਟਲੈਟ ਨੂੰ ਦੇਣ ਵਾਸਤੇ ਵੀ ਅੱਗੇ ਆਉਣ। ਅਕਸਰ ਹਾਲੇ ਅਗਿਆਨਤਾ ਕਾਰਨ ਲੋਕ ਸੈੱਲ ਨਹੀਂ ਦਿੰਦੇ। ਜਿਨ੍ਹਾਂ ਦਿਨਾਂ 'ਚ ਡੇਂਗੂ ਦੀ ਬਿਮਾਰੀ ਫੈਲਦੀ ਹੈ, ਉਦੋਂ ਲੋਕਾਂ ਨੂੰ ਚਾਹੀਦਾ ਕਿ ਆ ਕੇ ਪਲੇਟਲੈਟਸ ਦਾ ਦਾਨ ਕਰਿਆ ਕਰਨ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰਿਆਂ ਦਾ ਬਹੁਤ ਹੀ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਗੁਰੂ ਮਹਾਰਾਜ ਨੂੰ ਸਮਰਪਿਤ ਇਹਨਾਂ ਦੋਨਾਂ ਖੂਨਦਾਨਾਂ ਕੈਂਪ ਵਿੱਚ ਆਪਣਾ ਵਡਮੁੱਲਾ ਯੋਗਦਾਨ ਪਾਇਆ। ਧੰਨਵਾਦ।